ਅੱਧੇ ਤੋਂ ਵੱਧ ਪੰਜਾਬ ਜਿਹੜਾ ਨਾ ਹੜ੍ਹਾਂ ਦੀ ਮਾਰ ਹੇਠ ਆਇਆ ਪਿਆ ਵਾ। ਇੰਜ ਲੱਗਦਾ ਕਿਸੇ ਸਿਆਸਤ ਰਾਹੀਂ ਪੰਜਾਬ ਨੂੰ ਡੁਬੋਇਆ ਜਾ ਰਿਹਾ ਵਾ। ਪਾਣੀ ਨਾਲ ਦੀ ਨਾਲ ਰਿਲੀਫ ਨਹੀਂ ਕੀਤਾ ਗਿਆ, ਪਾਣੀ ਰੋਕ ਕੇ ਛੱਡਿਆ ਗਿਆ ਵੀ ਨੁਕਸਾਨ ਹੋਵੇ ਪੰਜਾਬ ਦਾ, ਪੰਜਾਬ ਡੁੱਬੇ। ਇੰਜ ਲੱਗਦਾ ਜਿਵੇਂ ਸਰਕਾਰਾਂ ਚਾਹੁੰਦੀਆਂ ਨਾ ਵੀ ਉਹ ਇਹ ਲੋਕ ਉੱਜੜ ਜਾਣ, ਤੇ ਸਰਕਾਰਾਂ ਦਾ ਬਚਾਵ ਦੇ ਨਾਮ ਤੇ ਕੋਈ ਵੀ ਕੰਮ ਨਹੀਂ ਹਜੇ ਤੱਕ ਕੀਤਾ ਗਿਆ ਹੋਇਆ। ਲੋਕ ਜਿਹੜੀਆਂ ਨੇ ਆਪ ਲੋਕ ਹੀ ਲੋਕਾਂ ਦੀਆਂ ਮਦਦਾਂ ਕਰਨ ਦੇ ਨੇ, ਦੂਜੇ ਇਲਾਕੇ ਦੇ ਉੱਠ ਕੇ, ਤੀਜੇ ਇਲਾਕੇ ਦੇ ਉੱਠ ਕੇ। ਸਰਕਾਰ ਦੁਆਰਾ ਕੋਈ ਵੀ ਕਿਸੇ ਪ੍ਰਕਾਰ ਦੀ ਮਦਦ ਨਹੀਂ ਦਿੱਤੀ ਜਾ ਰਹੀ। ਸਗੋਂ ਇਹ ਹੈ ਵੀ ਜਿਹੜੇ ਮੁੱਖ ਮੰਤਰੀ ਬਾੜ ਰਾਹਤ ਫੰਡ ਤੇ ਐਦਾਂ ਦੂਜੇ ਤੀਜੇ ਫੰਡ ਲੈ ਕੇ ਇਹ ਆਪਦੇ ਢਿੱਡ ਹੋਰ ਜ਼ਰੂਰ ਭਰ ਲੈਣਗੇ, ਕਿਉਂਕਿ ਆਪਾਂ ਵੇਖਿਆ ਹੋਇਆ ਕਰੋਨਾ ਦੇ ਵਿੱਚ ਪ੍ਰਧਾਨ ਮੰਤਰੀ ਦੇ ਖਾਤੇ ਵਿੱਚ ਲੋਕਾਂ ਕੋਲੋਂ ਧੱਕੇ ਨਾਲ ਪੈਸੇ ਪਵਾਏ ਗਏ ਸੀਗੇ ਤੇ ਲੋਕਾਂ ਨੂੰ ਸੁਵਿਧਾ ਕੋਈ ਵੀ ਨਹੀਂ ਸੀ ਦਿੱਤੀ ਗਈ। ਤਾਂ ਹੀ ਰੋਨੇ ਆ ਖਾਲਸਾ ਰਾਜ ਨੂੰ। ਇੱਕ ਉਹ ਖਾਲਸਾ ਰਾਜ ਸੀਗਾ ਮਹਾਰਾਜੇ ਰਣਜੀਤ ਸਿੰਘ ਦਾ, ਜਦੋਂ ਦੇਸ਼ ਦੇ ਵਿੱਚ ਅਕਾਲ ਪੈ ਗਿਆ ਤੇ ਉਹਨੇ ਜਿੰਨੇ ਆਪਦੇ ਅਨਾਜ ਦੇ ਭੰਡਾਰਨ ਸੀ ਨਾ, ਉਹ ਦੇਸ਼ ਦੀ ਜਨਤਾ ਦੇ ਵਾਸਤੇ ਖੋਲ੍ਹਤੇ ਵੀ ਕੋਈ ਵੀ ਮੇਰੇ ਦੇਸ਼ ਦੇ ਵਿੱਚ ਭੁੱਖਾ ਨਹੀਂ ਸੌਊਗਾ, ਜਿਹਨੂੰ ਵੀ ਲੋੜ ਹੈ ਉਹ ਆ ਕੇ ਮੇਰੇ ਭੰਡਾਰਾਂ ਦੇ ਵਿੱਚੋਂ ਲੈ ਕੇ ਅਨਾਜ ਲੈ ਜੇ। ਇੱਕ ਬੁੱਢਾ ਬਜ਼ੁਰਗ ਜਦੋਂ ਦਾਣਿਆਂ ਦੀ ਪੰਡ ਪਾ ਲਈ ਨਾ ਉਹਨੇ ਭਾਰੀ, ਉਹਦੇ ਕੋਲੋਂ ਚੁੱਕੀ ਗਈ, ਚੁੱਕੀ ਨਾ ਗਈ, ਤੇ ਮਹਾਰਾਜਾ ਰਣਜੀਤ ਸਿੰਘ ਆਪ ਜਨਤਾ ਦੇ ਵਿੱਚ ਭੇਸ ਵਟਾ ਕੇ ਖਲੋਤਾ ਹੋਇਆ ਸੀਗਾ। ਉਹਨੇ ਕਿਹਾ, ਬਾਬਾ ਤੇਰੇ ਕੋਲੋਂ ਇਹ ਪੰਡ ਚੁੱਕੀ ਨਹੀਂ ਜਾਣੀ, ਲੈ ਮੈਂ ਤੇਰੇ ਘਰ ਤੱਕ ਪੰਡ ਛੱਡ ਕੇ ਆਉਣਾ ਵਾ। ਤੇ ਮਹਾਰਾਜੇ ਰਣਜੀਤ ਸਿੰਘ ਨੇ ਉਹਦੀ ਪੰਡ ਚੁੱਕ ਕੇ ਉਹਦੇ ਘਰੇ ਛੱਡ ਕੇ ਆਇਆ, ਉਹਦੇ ਭੜੋਲੇ ਦੇ ਵਿੱਚ ਦਾਣੇ ਪਾਏ। ਤੇ ਜਦੋਂ ਬੁੱਢੇ ਨੇ ਆਖਿਆ ਨਾ ਵੀ ਪੁੱਤਰ ਅੱਜ ਤਾਂ ਤੂੰ ਮੈਨੂੰ ਆਪਦੇ ਮੇਰੇ ਪੁੱਤ ਕਰੀਮੇ ਦੀ ਯਾਦ ਕਰਾਤੀ ਏ, ਜੇ ਅੱਜ ਉਹ ਜਿੰਦਾ ਹੁੰਦਾ ਤਾਂ ਮੈਨੂੰ ਤੇਰੇ ਸਹਾਰੇ ਦੀ ਲੋੜ ਨਾ ਪੈਂਦੀ, ਤੇ ਜਵਾਨਾ ਆਪਦੀ ਸ਼ਕਲ ਤਾਂ ਵਿਖਾ ਜਾ, ਕੌਣ ਹੈ ਤੂੰ? ਤੇ ਮਹਾਰਾਜਾ ਰਣਜੀਤ ਸਿੰਘ ਨੇ ਜਦੋਂ ਮੂੰਹ ਤੇ ਪੱਲਾ ਖੋਲਿਆ ਸੀ ਨਾ, ਤੇ ਉਹ ਮੁਸਲਮਾਨ ਜਿਹੜਾ ਬਜ਼ੁਰਗ ਸੀ ਨਾ, ਉਹ ਆਸ਼ ਆਸ਼ ਕਰ ਉੱਠਿਆ ਸੀ, ਉਹਦੀਆਂ ਭੁੱਬਾਂ ਮਾਰ ਕੇ ਰੋ ਉੱਠਿਆ। ਉਹ ਆਂਦਾ, ਰਾਜਾ ਹੋਵੇ ਤਾਂ ਇਹੋ ਜਿਹਾ ਹੋਵੇ ਜਿਹਨੇ ਲੋਕਾਂ ਦੇ ਘਰਾਂ ਤੱਕ ਅਨਾਜ ਪਹੁੰਚਾਇਆ। ਤੇ ਇੱਕ ਇਹ ਨੇ ਜਿਹੜੇ ਸਾਡੀ ਬੁਰਕੀ ਖੋਹਣ ਨੂੰ ਫਿਰਦੇ ਨੇ, ਸਾਡੀਆਂ ਥਾਲੀਆਂ ਦੇ ਵਿੱਚੋਂ ਰੋਟੀਆਂ ਖੋਹਣ ਨੂੰ ਫਿਰਦੇ ਨੇ। ਤਾਂ ਰੋਨੇ ਆ ਰਾਜ ਖਾਲਸੇ ਨੂੰ, ਤਾਂ ਕਹਿੰਦੇ ਆ ਵੀ ਖਾਲਸਾ ਰਾਜ ਆਊਗਾ ਤੇ ਅਸੀਂ ਜਿੰਦੇ ਰਹਾਂਗੇ, ਨਹੀਂ ਤੇ ਸਰਕਾਰਾਂ ਸਾਨੂੰ ਬਰਬਾਦ ਕਰ ਦੇਣਗੀਆਂ।